ਵੱਜਦਾ ਜ਼ਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾਂ।
ਛੰਨੇ ਉੱਤੇ ਛੰਨਾ ਛੰਨਾ ਭਰਿਆ
ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ। ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ।
ਛੰਨਾ ਛੰਨਾ ਭਰਿਆ ਜਵੈਣ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ।
ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ।
ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ।
ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ,
ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ।
ਮਾਰਾਂ ਜਦੋਂ ਤਾਰੀ ਹੱਲੇ ਕਾਲਜਾ ਮੰਡੀਰ ਦਾ,
ਮਾਰਾਂ ਜਦੋਂ ਤਾਰੀ ਹੱਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਤਾਰੀ ਹੱਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਤਾਰੀ ਹੱਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਤਾਰੀ ਹੱਲੇ ਕਾਲਜਾ। ਹਾਏ ਵੰਗਾਂ ਦਾ ਕੀ ਪਾਉਣਾ, ਇਹ ਤਾਂ ਡੱਬੀ ਦੀਆਂ ਸੀਖਾਂ।
ਵੰਗਾਂ ਦਾ ਕੀ ਪਾਉਣਾ, ਇਹ ਤਾਂ ਡੱਬੀ ਦੀਆਂ ਸੀਖਾਂ।
ਹਾਏ ਵੰਗਾਂ ਦਾ ਕੀ ਪਾਉਣਾ, ਇਹ ਤਾਂ ਡੱਬੀ ਦੀਆਂ ਸੀਖਾਂ।
ਵੰਗਾਂ ਦਾ ਕੀ ਪਾਉਣਾ, ਇਹ ਤਾਂ ਡੱਬੀ ਦੀਆਂ ਸੀਖਾਂ।
ਬੰਨ੍ਹਣੀ ਕੜੀ ਜਿਹੜੀ ਦੱਸਦੀ ਤਰੀਕਾਂ। ਬੰਨ੍ਹਣੀ ਕੜੀ ਵੇ ਜਿਹੜੀ ਦੱਸਦੀ ਤਰੀਕ। ਬੰਨ੍ਹਣੀ ਕੜੀ ਵੇ ਜਿਹੜੀ। ਵੱਖੀਆਂ ਤੋਂ ਤੰਗ ਕੁੜਤੀ ਸਵਾ ਲੈ, ਵੱਖੀਆਂ ਤੋਂ ਤੰਗ ਕੁੜਤੀ ਸਵਾ ਲੈ, ਨੀ ਖੁੱਲ੍ਹ ਦੁਨੀਆ ਸਲਵਾਰਾਂ, ਨੀ ਤੇ ਬਾਬੇ ਦੀਆਂ ਨਾਰਾਂ ਤਾਰਾਂ ਬੰਨ੍ਹ ਕੇ ਨੱਚਣ, ਨੀ ਤੇ ਬਾਬੇ ਦੀਆਂ ਨਾਰਾਂ ਤਾਰਾਂ ਬੰਨ੍ਹ ਕੇ ਨੱਚਣ, ਨੀ ਤੇ ਬਾਬੇ ਦੀਆਂ ਨਾਰਾਂ
ਕੇਰਾ ਬੰਨ੍ਹ ਕੇ ਨੱਚਣ,
ਨੀ ਤੇ ਬਾਬੇ ਦੀਆਂ ਨਾਰਾਂ।
ਨੀ ਮੈਨੂੰ ਸੂਟ ਲਿਆ ਦੇ,
ਨੀ ਮੈਨੂੰ ਸੂਟ ਲਿਆ ਦੇ।
ਮਾਏ ਨੀ ਮੈਨੂੰ ਸੂਟ ਲਿਆ ਦੇ।
ਮਾਏ ਨੀ ਮੈਨੂੰ ਸੂਟ ਲਿਆ ਦੇ।
ਉਹਦੀ ਸੁੱਥਣ ਸਵਾਵਾਂ ਨੀ ਥੱਬਾ ਥੱਬਾ ਵਲ ਸੁੱਥਣ ਮੇਰੀ ਦੇ।
ਬੱਲੇ ਬੱਲੇ ਬੱਲੇ।
ਥੱਬਾ ਥੱਬਾ ਵਲ ਸੁੱਥਣ ਮੇਰੀ ਦੇ, ਸਾਂਭ ਸਾਂਭ ਕੇ ਪਾਵਾਂ ਨੀ ਸੁੱਥਣ ਪਾ ਕੇ ਨੱਚਣ ਜਾਵਾਂ, ਨੱਚਾਂ ਦੂਰੀ ਹੋ ਕੇ ਚੋਬਰ ਮੁੰਡਿਆਂ ਦਾ।
ਧੋ ਕੇ ਚੋਬਰ ਮੁੰਡਿਆਂ ਦਾ, ਪੀ ਕਾਲਜਾ ਧੋ ਕੇ ਚੋਬਰ ਮੁੰਡਿਆਂ, ਪੀ ਕਾਲਜਾ ਧੋ ਕੇ ਚੋਬਰ ਮੁੰਡਿਆਂ ਦਾ, ਪੀ ਕਾਲਜਾ ਧੋ ਕੇ ਚੋਬਰ ਮੁੰਡਿਆਂ ਦਾ।
ਵਾਰੀ ਵਰਸੀ ਖੱਟਣ ਗਈ ਸੀ।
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 ਖੱਟ ਕੇ ਲਿਆਂਦਾ ਘਾਹ।
ਨੀ ਖੱਟ ਕੇ ਲਿਆਂਦਾ ਘਾਹ।
ਮੈਂ ਕਿਹਾ ਖੱਟ ਕੇ ਲਿਆਂਦਾ।
ਮੈਂ ਕਿਹਾ ਖੱਟ ਕੇ ਲਿਆਂਦਾ ਘਾਹ।
ਵੇਖੀ ਰਾਹ ਨੀ ਜਾਣਦਾ।
ਵੇ ਕੀਰਾ ਨਹੀਂ ਜਾਣਦਾ।
ਤੀਆਂ ਵੇਖਣ ਆਵੇ ਕੀਰਾ ਨਹੀਂ ਜਾਣਦਾ।
ਤੀਆਂ ਵੇਖਣ ਆਵੇ ਕੀਰਾ ਨਹੀਂ ਜਾਣਦਾ। ਤੀਆਂ ਵੇਖਣ ਆਵੇ ਕੀਰਾ ਨਹੀਂ ਜਾਣਦਾ।
ਤੀਆਂ ਵੇਖਣ
ਆਵੇ ਕੀਰਾ ਨਹੀਂ ਜਾਣਦਾ।
ਨੀ ਮੇਰੀ ਗੱਲ ਸੁਣ ਲੈ।
ਨੀ ਹੋ।
ਨੀ ਮਸੀਂ ਮੌਕਾ ਮਿਲਿਆ, ਕੁੜੇ ਸਿੱਧਾ ਰੱਖ ਉਧਰਲੇ ਪਾਸੇ ਨੂੰ।
ਨੀ ਮੈਂ ਮਰ ਗਈ।
ਇਹ ਤਾਂ ਪੁੱਠਾ ਹੀ ਹੋ ਗਿਆ। ਆ ਮੈਂ ਤਾਂ ਉਧਰ ਮੂੰਹ ਕਰਕੇ ਬੈਠਣਾ ਹੈ। ਲੈ ਤਾਂ ਕੁੜੇ, ਅੱਛਾ ਫੇਰ ਪੁੱਠਾ ਹੋ ਗਿਆ, ਫੇਰ ਸਿੱਧਾ ਕਰ ਲੈ। ਲੈ ਤਾਂ, ਲੈ ਤਾਂ ਮੇਰੀ ਗੱਲ ਸੁਣ ਲੈ।
ਨੀ ਹੋ।
ਆ ਜਾ ਘੜੀ ਬਹਿ ਲੈਨੀ ਆ, ਕਿਤੇ ਗਰਮੀ ਓ ਗਰਮੀ ਹੋਈ ਪਈ ਆ।
ਨੀ ਕਰਨ ਲੱਗੀਆਂ ਕੰਜਰੀਆਂ ਸਾਰੇ ਪਿੰਡ ਦੀਆਂ ਚੁਗਲਸਤਾਨ।
ਮੌਸਮ ਹੀ ਬੜਾ ਠੰਡਾ ਹੀ ਲੈ।
ਲੈ।
ਕੁੜੇ ਡਕਮ ਡਕਮ ਕਰਦਾ ਆ ਇਹ।
ਇਹ ਵਿੱਚੋਂ ਬਾਹਰ ਆ ਗਿਆ।
ਕੁੜੇ ਇਦਾਂ ਨਹੀਂ ਹੋਣੀ ਚਾਹੀਦੀ ਹੈ। ਕੁੜੇ ਫਿਰ ਕਿੱਥੇ ਨਹੀਂ ਕਿਰਾਏ ਤੋਂ ਚਰਖੇ ਲਿਆਂਦੇ ਹੋ? ਆ ਬੀਬੀ ਤੋਂ 50 ਰੁਪਏ ਫੜ ਲਾ, ਉਹ ਫੜਾਈ ਦੀ ਘਰ ਦੀ ਲੱਗੀ ਉਹ ਵਿਚਾਰੀ। ਉਹਨੂੰ ਭਾਰ ਪੈ ਗਿਆ 50 ਰੁਪਏ ਨਾਲ। ਨੀ ਮੇਰੀ ਗੱਲ ਸੁਣ ਲੈ।
ਹੋ।
ਆ ਮੈਂ ਅੱਜ ਚਰਖਾ ਕੱਤਣ ਲੱਗੀ ਆ। ਮੈਂ ਤਾਂ ਚਰਖਾ ਕੱਤਣ ਹਾਂ।
ਮੇਰੀ ਗੱਲ ਸੁਣ ਲੈ। ਨੀ ਨਰੈਣੀਏ।
ਨੀ ਕੀ ਗੱਲ ਆ?
ਨੀ ਕੱਤੀ ਜਾਨੀ ਆ?
ਨੀ ਮੈਂ ਕਿਹਾ ਆਹੋ ਕੱਤੀ ਜਾਨੀ, ਤੂੰ ਕੀ ਲੈਣਾ?
ਨੀ ਮੈਂ ਕੀ ਲੈਣਾ?
ਸਵੇਰੇ ਹੀ ਆ ਜਾਂਦੀ ਸਿਰ ਖਾਣ।
ਸਿਰ ਖਾਣ ਕਾਹਤੇ ਆਈ ਆ?
ਹਾਂ।
ਨੀ ਤੈਨੂੰ 2 ਦਿਨ ਹੋ ਗਏ ਚਰਖਾ ਕੱਤਦੀ ਨੂੰ, ਡੇਢ ਪੂਣੀ ਕੱਤੀ ਆ।
ਨੀ ਡੇਢ ਪੂਣੀ ਕੱਤੀ ਆ?
ਹਾਂ।
ਨੀ ਮੈਂ ਤਾਂ ਇੰਨਾ ਕੁ ਕੰਮ ਕਰਦੀ ਹੁੰਨੀ ਆ।
ਇੰਨਾ ਕੁ ਕੰਮ ਕਰਦੀ ਆ?
ਜੇ ਜ਼ਿਆਦਾ ਕਰ ਲਿਆ, ਆਂਢੀ ਗੁਆਂਢੀ ਨਜ਼ਰਾਂ ਲਾਉਂਦੇ ਆ।
ਹਾਂ। ਅੱਛਾ, ਜਾਣੀ ਕਿ ਪਿੰਡ ਦੇ ਮੁੰਡੇ।
ਪਿੰਡ ਦੇ ਮੁੰਡੇ ਛੜੇ।
ਦੋ।
ਛੜੇ।
ਛੜੇ।
ਆਹੋ, ਕ੍ਰਿਸ਼ਨਾ।
ਕ੍ਰਿਸ਼ਨਾ।
ਜਲਾਹੀ।
ਜਲਾਹੀ।
ਆ ਇੱਕ ਹੋਰ ਕਮਲਜੀਤ।
ਕਮਲਜੀਤ।
ਆ ਕਈ ਆ ਬੜੇ ਇੱਥੇ ਸ਼ੀਲਾ, ਸ਼ੀਲਾ।
ਸ਼ੀਲਾ, ਲੈ ਤਾਂ ਸ਼ੀਲਾ ਆਲੇ ਦੁਆਲੇ ਦੇਖਦੀ ਆ।
ਕੁੜੇ ਮੂੰਹ ਹੀ ਨਹੀਂ ਦਿਖਾਇਆ।
ਮੇਰੀ ਗੱਲ ਸੁਣ ਲੈ। ਨੀ ਨਰੈਣੀਏ।
ਹਾਂ।
ਨੀ ਤੈਂ ਤਾਂ ਦੋਏ ਪੂਣੀਆਂ ਕੱਤੀਆਂ।
ਨੀ ਦੋਏ।
ਨਰੈਣੀ ਕੱਤ ਕੱਤ ਕਮਲੀ ਹੋਈ, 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 ਨਰੈਣੀ। ਨੀ ਨਰੈਣੀਏ।
ਨਾ ਕੀ ਗੱਲ ਆ?
ਮੈਂ ਕਿਹਾ ਘਰੇ ਆ?
ਮੈਂ ਕਿਹਾ ਘਰੇ ਹੀ ਆ, ਆ ਜਾ, ਕੋਈ ਕੁੱਤਾ ਖੁੱਲ੍ਹਾ ਆ ਤੇ ਲੱਤ ਨਾ ਫੜ ਲਵੇ।
ਹਾਏ, ਕੁੱਤਾ ਖੁੱਲ੍ਹਾ ਆ।
ਆਹੋ।
ਨੀ ਮੇਰੀ ਗੱਲ ਸੁਣ ਲੈ।
ਹਾਂ।
ਪਹਿਲੇ ਟੋਮੀ ਨੂੰ ਰੱਸਾ ਪਾ ਲਾ।
ਪਾ ਲਿਆ ਕੁੜੇ, ਆ ਜਾ ਨੰਗੇ ਆ।
ਪਾ ਲਾ।
ਪਾ ਲਿਆ।
ਨੀ ਮੇਰੀ ਗੱਲ ਸੁਣ ਲਾ।
ਹਾਂ ਦੱਸ।
ਨੀ ਮੇਰੀ ਗੱਲ ਸੁਣ ਲਾ।
ਕੀ ਹੋ ਗਿਆ?
ਨਰੈਣੀਏ, ਮੈਂ ਤਾਂ ਅੱਜ ਬਹੁਤ ਪਰੇਸ਼ਾਨ ਹੋ ਗਈ।
ਨੀ ਕਿਸ ਗੱਲ ਤੋਂ?
ਮੇਰੇ ਘਰ ਹੈਗਾ ਵਿਆਹ।
ਅੱਛਾ, ਵਿਆਹ?
ਆਹੋ, ਮੈਨੂੰ ਚਾਰ ਬਿਸਤਰੇ ਦੇ ਦੇ, ਪ੍ਰਾਹੁਣੇ ਤਾਂ ਇੰਨੇ ਆ ਗਏ, ਮੈਨੂੰ ਤਾਂ ਸਮਝ ਨਹੀਂ ਲੱਗਦੀ ਮੈਂ ਕਿੱਥੇ ਪਾਉਣੇ ਤੇ ਕਿੱਥੇ।
ਤੂੰ ਨਾ ਕ੍ਰਿਸ਼ਨਾ ਵਾਂਗੂ ਮੰਗਣੋਂ ਹਟੀ, ਕਦੇ ਦਾਲ ਲੈਣ ਆ ਗਏ, ਤੂੰ ਕੌਲੀ ਚੱਕ ਕੇ, ਕਦੇ ਤਾਂ ਕੁਛ ਦੇ ਦੇ, ਕਦੇ ਕੁਛ, ਹੁਣ ਵੀ ਕੁਛ ਮੰਗਣ ਆਈ ਹੋਣੀ ਆ।
ਨੀ ਮੰਗਣੇ ਕਾਹਤੇ ਆਈ ਆ?
ਹਾਂ।
ਮੈਂ ਤਾਂ ਤੇਰੇ ਨਾਲ ਮਾੜੀ ਮੋਟੀ ਗੱਲਬਾਤ ਕਰਨ ਆਈ ਆ।
ਮੈਂ ਝੀਰੀਏ, ਤੈਨੂੰ ਹੋਰ ਕੋਈ ਕੰਮ ਨਹੀਂ?
ਨੀ ਮੈਨੂੰ ਨੀ ਝੀਰੀ ਨੂੰ ਕੋਈ ਕੰਮ, ਮਾਰੀ ਨੂੰ ਕੰਜਰੀ ਨੂੰ ਹੈਗਾ।
ਹਾਂ, ਮੈਂ ਮੈਂ ਤਾਂ ਦੱਸਦੀ ਆ।
ਸਾਰੀ ਦਿਹਾੜੀ ਆਹੀ ਕੰਮ ਐ ਮੇਰੀ ਗੱਲ ਸੁਣ ਲੈ।
ਪ੍ਰਾਹੁਣੇ ਜ਼ਿਆਦੇ ਆ ਗਏ, ਚਾਰ ਬਿਸਤਰੇ ਦੇ ਦੇ।
ਅੱਛਾ, ਚਾਰ ਬਿਸਤਰੇ?
ਆਹੋ।
ਨਹੀਂ, ਮੈਂ ਨਹੀਂ ਬਿਸਤਰੇ ਦੇਣੇ।
ਕਾਹਤੇ ਨਹੀਂ ਦੇਣੇ?
ਤੇਰੇ ਨਿਆਣੇ ਤਾਂ ਉੱਤੇ ਮੂਤਦੇ ਆ।
ਹਾਏ ਹਾਏ, ਕੀ ਕਰਾਂ? ਮੇਰੀ ਗੱਲ ਸੁਣ ਲਾ, ਬਾਕੀ ਤਾਂ ਕੁੜੀਆਂ ਮੇਰੀਆਂ ਜਵਾਨ ਹੋ ਗਈਆਂ।
ਨਾ, ਮੈਂ ਨਹੀਂ ਬਿਸਤਰੇ ਦਿੰਦੀ।
ਕਾਹਤੇ ਨਹੀਂ ਦੇਣੇ ਤੈਂ?
ਨਹੀਂ, ਤੇਰੇ ਨਿਆਣੇ ਤਾਂ ਉੱਤੇ ਮੂਤਦੇ, ਮੇਰੇ ਤਾਂ ਬਿਸਤਰੇ ਖਰਾਬ ਕਰ ਦੇਣੇ।
ਨੀ ਮੇਰੀ ਗੱਲ ਸੁਣ ਲਾ, ਆ ਜਿਹੜਾ ਵੱਡਾ ਮੁੰਡਾ ਤੇ ਲਾਇਆ ਨੈਪੀ।
ਅੱਛਾ।
ਉਹਦੇ ਵੀ ਲਾਤਾ ਨੈਪੀ।
ਅੱਛਾ।
ਆ ਜਿਹੜੀ ਛੋਟੀ ਕੁੜੀ ਆ।
ਅੱਛਾ।
ਦੁਕਾਨ ਤੋਂ ਨੈਪੀ ਗਿਆ ਸੀ ਮੁੱਕ।
ਹਾਂ, ਮੁੱਕ ਗਈ।
ਇਹਨੂੰ ਏਦਾਂ ਲੈ ਕੇ ਆਈ ਆਂ।
ਇਹਦੇ ਪੋਤੜਾ ਬੰਨ੍ਹ ਲਿਆਂਦੀ।
ਇਹ ਪੋਤੜਾ ਛੋਟਾ ਪੈ ਗਿਆ।
ਅੱਛਾ, ਦਰਜੀ ਤੋਂ ਨਵਾਂ ਸਮਾ ਲੈਂਦੀ।
ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਨੀ ਕਰਦੇ, ਦੋ ਰਜਾਈਆਂ ਦੇ ਦੇ।
ਅੱਛਾ, ਚੱਲ ਆ ਲੈ ਫੜ ਰਜਾਈਆਂ, ਦੌੜ ਜਾ।
ਨਰੈਣੀ ਕੱਤ ਕੱਤ ਕਮਲੀ ਹੋਈ, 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 ਨਰੈਣੀ ਕੱਤ ਕੱਤ ਕਮਲੀ ਹੋਈ। ਨੀ ਮੇਰੀ ਗੱਲ ਸੁਣ ਲੈ।
ਨੀ ਹੋਰ।
ਮੇਰੀ ਗੱਲ ਸੁਣ ਲੈ ਨਰੈਣੀਏ।
ਹਾਂ, ਦੱਸ।
ਨੀ ਨਰੈਣੀਏ।
ਹਾਂ।
ਆ ਮੇਰੀ ਤਾਰੋ ਭੈਣ ਵੀ ਤੇਰੇ ਨਾਲ ਕੋਈ ਕੰਮ ਆਉਣ ਲੱਗੀ ਆ।
ਨੀ ਭੇਜ ਦੇ।
ਭੇਜਾਂ?
ਇਹ ਨਾ ਕੁਛ ਮੰਗਣ ਆ ਜਾਵੇ।
ਨੀ ਇਹ ਨਹੀਂ ਮੰਗਦੀ।
ਇਹ ਨਹੀਂ ਮੰਗਦੀ?
ਆਹੋ।
ਚੱਲ ਵੇ ਬੁੜੀ, ਉਰੇ ਮੇਰੀ ਗੱਲ ਸੁਣ ਲੈ।
ਸੁਣਾ ਦੇ।
ਨੱਠ ਕੇ ਆ ਜਾ।
ਆ ਗਈ।
ਆ ਚੱਕ ਲੈ ਆਪਣਾ ਚਰਖਾ।
ਇਹ ਚਰਖਾ ਚੱਕ ਲਵਾਂ?
ਮੈਂ ਨਹੀਂ ਕੱਤਦੀ।
ਤੈਂ ਨਹੀਂ ਕੱਤਣਾ?
ਮੈਂ ਨਹੀਂ ਕੱਤਦੀ। ਮੈਂ ਨਹੀਂ ਕੱਤਣਾ।
ਨੀ ਕਾਹਤੇ?
ਜਾਂ ਤਾਂ ਬਗਲ ਉੱਚਾ ਕਰਾ ਦੇ ਆਂਗਣਵਾੜੀ ਵਾਲਾ।
ਨੀ ਬਗਲ ਤਾਂ ਬਥੇਰਾ ਉੱਚਾ ਕਰਾਇਆ, ਇੱਟਾਂ ਮੁੱਕ ਗਈਆਂ ਸਾਲੇ ਭੱਠੇ ਤੇ।
ਜਦ ਮੈਂ ਕੱਤਦੀ ਆ ਵਿਹੜੇ 'ਚ ਬੈਠ ਕੇ, ਡੇਕਾਂ ਦੀ ਛਾਵੇਂ।
ਫੇਰ? ਡੇਕਾਂ ਦੀ ਛਾਵੇਂ।
ਪਿੰਡ ਦੇ ਜਿਹੜੇ ਛੜੇ ਆ, ਨਾਲੇ ਬੁੜੇ ਆ, ਮੈਨੂੰ ਸੈਨਤਾਂ ਮਾਰਦੇ ਆ।
ਪਿੰਡ ਦੇ ਛੜੇ ਆ, ਨਾਲੇ ਬੁੜੇ ਆ, ਨੀ ਕੀ ਕਹਿੰਦੇ ਆ ਤੈਨੂੰ?
ਸੈਨਤਾਂ ਮਾਰਦੇ ਆ।
ਨੀ ਕੀ ਕਹਿੰਦੇ ਆ?
ਤੇ ਮੇਰਾ ਵੀ ਧਿਆਨ ਬੇਬੇ ਉੱਧਰ ਨੂੰ ਚੱਲ ਜਾਂਦਾ।
ਨੀ ਤੇਰਾ ਧਿਆਨ ਉੱਧਰ ਨੂੰ ਚਲੇ ਜਾਂਦਾ?
ਹਾਂ, ਮੇਰਾ ਵੀ ਧਿਆਨ ਉੱਧਰ ਨੂੰ ਚੱਲ ਜਾਂਦਾ।
ਅੱਛਾ, ਫੇਰ?
ਨੀ ਫੇਰ ਕੀ ਹੋਣਾ ਸੀ?
ਹਾਂ।
ਆ ਚੱਕ ਆਪਣਾ ਚਰਖਾ। ਮੈਂ ਨਹੀਂ ਕੱਤਣਾ। ਮਾਏ ਨੀ ਕੰਧ ਉੱਚੀ ਕਰਾ ਦੇ।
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 ਖੁੱਲਮ ਖੁੱਲਾ ਵਿਹੜਾ।
ਨੀ ਖੁੱਲਮ ਖੁੱਲਾ ਵਿਹੜਾ।
ਨੀ ਪੋਣੀਆਂ ਮੈਂ ਪੰਜ ਕੱਤੀਆਂ।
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 ਟੁੱਟ ਪੈਣੇ ਦਾ 15ਵਾਂ ਗੇੜਾ।
ਨੀ ਪੋਣੀਆਂ ਮੈਂ ਪੰਜ ਕੱਤੀਆਂ।
ਟੁੱਟ ਪੈਣੇ ਦਾ 15ਵਾਂ ਗੇੜਾ।
ਪੋਣੀਆਂ ਮੈਂ ਪੰਜ ਕੱਤੀਆਂ। ਟੁੱਟ ਪੈਣੇ ਦਾ 15ਵਾਂ ਗੇੜਾ। ਨੀ ਪੋਣੀਆਂ ਮੈਂ ਪੰਜ ਕੱਤੀਆਂ।
ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ।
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 ਇੱਕੋ ਤਾਂ ਬਾਟੀ ਮੇਰੀ ਸੱਸ ਦੀ ਆ।
ਇੱਕੋ ਤਾਂ ਬਾਟੀ ਮੇਰੀ ਸੱਸ ਦੀ ਆ।
ਜਦੋਂ ਲੜਦੀ।
ਨੀ ਜਦੋਂ ਲੜਦੀ।
ਨੀ ਜਦੋਂ ਲੜਦੀ।
ਨੀ ਜਦੋਂ ਲੜਦੀ।
ਜਦੋਂ ਲੜਦੀ ਤੇ ਘਰ ਘਰ।
ਜਦੋਂ ਲੜਦੀ ਤੇ ਘਰ ਘਰ ਦੱਸਦੀ ਆ, ਜਦੋਂ ਲੜਦੀ ਤੇ ਘਰ ਘਰ ਜਦੋਂ ਲੜਦੀ ਤੇ ਘਰ ਘਰ ਦੱਸਦੀ ਆ।
ਦੱਸਦੀ ਆ।
ਵਾਧੂ ਰੌਲਾ ਪਾਉਂਦੀ ਆ ਜਦੋਂ ਤਾਂ ਮੇਰੇ ਨਾਲ ਲੜਦੀ ਆ।
ਲੁਤਰੀ ਬਹੁਤ ਆ।
ਨੀ ਮੇਰੀ ਗੱਲ ਸੁਣ ਲੈ, ਨੀ ਇੱਕ ਹੋਰ ਕਹਾਵਤ ਦੱਸਦੀ ਆ ਕੁੜੇ।
ਕੀ ਦੱਸ ਦੇ।
ਇਹ ਤਾਂ ਨਿਗਾਹ ਹੀ ਹੁਣ ਪਈ।
ਅੱਛਾ।
ਤੇ ਮੂਵੀ ਵਾਲੇ ਜੜ ਕੇ ਇੱਧਰ ਨੂੰ ਕਰ ਲੈ। ਆ ਬੇਬੇ ਕੋਲ ਚੱਲੇ। ਤੇਰੇ ਕੋਲ ਨਹੀਂ ਆਈਆਂ। ਲੈ ਦੇ ਦੇ, ਸਾਰੇ ਦੇ ਦੇ। ਸਾਰੇ 10 ਕਾਹਤੇ ਰੱਖਣੇ ਆ ਮੈਂ? ਕਹਿੰਦੀ 10 ਰੱਖ ਲਏ, 190 ਮੋੜ ਦੇ।
ਨੀ ਬੇਬੇ, ਇਹ ਨਕਲਾਂ ਨਹੀਂ ਕਰਦੀਆਂ ਅਸੀਂ। ਪੰਜਾਬੀ ਲੋਕਾਂ ਦਾ ਪਾਨੀਆਂ ਸੀ।
ਨੀ ਵਾਰੀ ਵਰਸੀ ਖੱਟਣ ਗਈ ਸੀ।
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 ਨੀ ਖੱਟ ਕੇ ਲਿਆਨੀਆਂ ਮੇਖਾਂ।
ਖੱਟ ਕੇ ਲਿਆਨੀਆਂ ਮੇਖਾਂ।
ਮੈਂ ਕਿਹਾ ਖੱਟ ਕੇ ਲਿਆਨੀਆਂ ਮੇਖਾਂ।
ਖੱਟ ਕੇ ਲਿਆਨੀਆਂ ਮੇਖਾਂ।
ਬੁੜੀਆਂ ਤਰਸਦੀਆਂ।
ਬੁੜੀਆਂ ਤਰਸਦੀਆਂ।
ਕਿਹੜੇ ਬੁੜੇ ਵੱਲ ਵੇਖਾਂ, ਬੁੜੀਆਂ ਤਰਸਦੀਆਂ।
ਕਿਹੜੇ ਬੁੜੇ ਵੱਲ ਵੇਖਾਂ, ਤਰਸਦੀਆਂ।
ਕਿਹੜੇ ਬੁੜੇ ਵੱਲ ਵੇਖਾਂ, ਕਿਹੜੇ ਬੁੜੇ ਵੱਲ ਵੇਖਾਂ।
ਬੁੜੀਆਂ ਤਰਸਦੀਆਂ।
ਨੀ ਦਾਣੇ, ਦਾਣੇ, ਦਾਣੇ। ਨੀ ਮੇਰੀ ਸੁਣ ਲੈ ਗੱਲ।
ਹਾਂ।
ਨੀ ਸੱਸ ਮੇਰੀ ਨੇ ਮੁੰਡੇ ਜੰਮੇ।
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 ਜੰਮੇ ਰੋਣੇ ਪੋਣੇ।
ਜੰਮੇ ਰੋਣੇ ਪੋਣੇ।
ਕਹਿੰਦਾ ਕਾਲੇ ਕੱਛੇ ਪਾਉਣੇ ਨੀ, ਕਹਿੰਦਾ ਕਾਲੇ ਕੱਛੇ
ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ।
ਨੀ ਮੇਰੀ ਗੱਲ ਸੁਣ ਲੈ।
ਨੀ ਹਾਂ।
ਨੀ ਇੱਕ ਦਿਨ, ਨੀ ਉਹ ਕਿੱਥੇ ਚੱਲ ਗਈ ਤੁਹਾਡੀ ਕਮਲਾ? ਕਮਲਾ ਨੀ, ਇੱਕ ਹੋਰ ਸ਼ੀਲਾ, ਸ਼ੀਲਾ। ਆ ਸ਼ੀਲਾ, ਸ਼ੀਲਾ ਨੇ ਕਦੇ ਮੂੰਹ ਹੀ ਨਹੀਂ ਦਿਖਾਇਆ। ਨੀ ਇਹਦੀ ਸੁਣ ਲੈ ਕਰਤੂਤ।
ਨੀ ਦੱਸ।
ਨੀ ਇਹ ਸ਼ੀਲਾ ਦੀ ਕਰਤੂਤ ਸੁਣ ਲੈ।
ਸ਼ੀਲਾ ਕਿਹੜਾ ਘਾਲਾ ਮਾਰ ਕਰ ਗਈ?
ਨੀ ਮੇਰੀ ਗੱਲ ਸੁਣ ਲੈ ਸ਼ੀਲਾ ਦੀ।
ਸ਼ੀਲਾ ਨੇ ਕੀ ਕਰਤਾ? ਕੀ ਕਹਿੰਦੀ ਸ਼ੀਲਾ?
ਪਤਾ ਕੀ ਕਹਿੰਦੀ?
ਕੀ ਕਹਿੰਦੀ?
ਨੀ ਇੱਕ ਦਿਨ ਬੱਤੀ ਚੱਲ ਗਈ ਸਾਰਾ ਦਿਨ।
ਨੀ ਫੇਰ?
ਸਾਰਾ ਦਿਨ ਬੱਤੀ ਚੱਲ ਗਈ।
ਨੀ ਫੇਰ ਕੀ ਹੋ ਗਿਆ?
ਬੱਤੀ ਆਈ ਨਾ।
ਨੀ ਫੇਰ?
ਸ਼ੀਲਾ ਕਹਿੰਦੀ ਮੈਂ ਤਾਂ ਤੀਆਂ ਤੇ ਜਾਣਾ।
ਨੀ ਅੱਛਾ।
ਘਰ ਵਾਲਾ ਲੜ ਪਿਆ।
ਨੀ ਉਹ ਕਾਹਤੇ?
ਕਹਿੰਦਾ ਮੈਂ ਵੀ ਜਾਣਾ, ਮੇਰਾ ਵੀ ਕੁੜਤਾ ਪਜਾਮਾ ਪ੍ਰੈਸ ਕਰ।
ਨੀ ਅੱਛਾ, ਕਹਿੰਦਾ ਮੈਂ ਵੀ ਨਾਲ ਹੀ ਜਾਣਾ ਆ।
ਕਹਿੰਦਾ ਮੈਂ ਵੀ ਨਾਲ ਜਾਣਾ, ਮੇਰਾ ਕੁੜਤਾ ਪਜਾਮਾ ਪ੍ਰੈਸ ਕਰ।
ਅੱਛਾ।
ਸ਼ੀਲਾ ਲੜ ਪਈ।
ਨੀ ਕਿਹੜੀ ਗੱਲੋਂ?
ਕਹਿੰਦੀ ਢਹਿ ਜਾਣੇ, ਬੱਤੀ ਤਾਂ ਹੈ ਨੀ ਗੀ।
ਨੀ ਫੇਰ?
ਫੇਰ ਕੀ ਹੋਣਾ ਸੀ?
ਹਾਂ।
ਨੀ ਬੱਤੀ ਹੈ ਨੀ ਗੀ ਸੀਗੀ।
ਫੇਰ?
ਫੇਰ ਉਹ ਕੋਲੇ ਵਾਲੀ ਪ੍ਰੈਸ ਜਿਹੜਾ ਮੁੰਡਾ ਕਰਦਾ ਰੇਹੜੀ ਵਾਲਾ, ਉਹਦੇ ਕੋਲ ਗਈ।
ਨੀ ਆਹੋ।
ਉਹ ਵੀ ਕਹਿੰਦਾ ਤੀਆਂ ਆ, ਅੱਜ ਅਸੀਂ ਛੁੱਟੀ ਕਰ ਲਈ।
ਨੀ ਅੱਛਾ, ਨੀ ਫੇਰ?
ਫੇਰ ਪਤਾ ਕੀ ਕਹਿੰਦੀ?
ਨੀ ਕੀ ਕਹਿੰਦੀ?
ਕਹਿੰਦੀ ਇੱਕੋ ਹੀ ਸਕੀਮ।
ਨੀ ਕਿਹੜੀ?
ਕਹਿੰਦੀ ਇੱਕੋ ਹੀ ਸਕੀਮ।
ਨੀ ਕਿਹੜੀ?
ਨੀ ਮੇਰੀ ਗੱਲ ਸੁਣ ਲੈ, ਪਤਾ ਕੀ ਕਹਿੰਦਾ? ਕਹਿੰਦਾ ਇੱਕੋ ਸਕੀਮ ਆ। ਨੀ ਕਿਹੜੀ ਦੱਸੀ ਫੇਰ?
ਕਿਹੜੀ ਦੱਸੀ?
ਕਿਹੜੀ ਦੱਸੀ?
ਪਤਾ ਇੱਕ ਦੂਜਾ ਨਾਲ ਜੁੜ ਗਏ।
ਨਾਲ ਜੁੜ ਗਏ। ਕਹਿੰਦੀ ਏਦਾਂ ਤੂੰ ਘੁਮਾ ਲਾ, ਮੈਂ ਏਦਾਂ ਤੂੰ ਘੁਮਾ ਲਾ। ਕੀ ਕਹਿੰਦੀ? ਦੇਖ ਲੈ ਪਰੇ ਸੋਂਦੀ, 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 ਦੇਖ ਲੈ ਪਰੇ।
ਇਹ ਬਾਲ ਹੀ ਬਾਲ ਕੱਢ ਸੀ ਕੱਪੜਿਆਂ ਦੇ। ਕਿਤੇ ਸ਼ੀਲਾ ਦਾ ਹੀ ਜਾ ਦੇ ਘੱਗਰਾ ਫੇਰਮਾ ਪਾ ਕੇ ਤੇ ਲਫੇਰੀ ਜਾਂਦੀ ਆ ਦੇ।
ਨੀ ਕੋਈ ਨਹੀਂ, ਆ ਜਾ ਦਿੱਤਾ।
ਆ ਜਾ। ਸੱਸ ਦੀ ਰਾਖੀ ਖੜੀ ਆ। ਹੈਂ?
ਕੋਲ ਮੇਰੀ ਗੱਲ ਸੁਣ ਲਾ, ਉਹ ਤੇਰੇ ਨਾਲ ਰੁੱਸੀ, ਉਹ ਤਾਰੋ ਨੂੰ ਬੁਲਾ ਲਾ, ਤਾਰੋ ਫਰੋਜੀ ਸੂਟ ਪਾ ਕੇ ਆਈ ਆ।
ਉਹਨੂੰ ਬੁਲਾ ਲਾ, ਆਹ ਦੇਖ ਲੈ।
ਹਾਂ।
ਆਹ ਦੇਖ ਲੈ, ਲੈ, ਆਹ ਲੈ।
ਆ ਲੈ।
ਤੇ ਵੀ ਅਸੀਂ ਤਾਂ ਮੂੰਹ ਕਰਦੀ ਆ।
ਇਹ ਅੱਖ ਦੇ ਇਸ਼ਾਰੇ ਕਰਦੀ, ਅੱਖ ਦੇ ਇਸ਼ਾਰੇ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ,
ਗੱਭਰੂ ਜੱਟਾਂ ਦਾ ਪੁੱਤ
ਛੈਲ ਛਬੀਲਾ,
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ,
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ।
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ,
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ।
ਮੇਰਾ ਲੈ ਗਿਆ ਕਾਲਜਾ
ਰੁੱਗ ਭਰ ਕੇ,
ਮੇਰਾ ਲੈ ਗਿਆ ਕਾਲਜਾ ਮੇਰਾ ਲੈ ਗਿਆ
ਰੁੱਗ ਭਰ ਕੇ, ਕਾਲਜਾ ਰੁੱਗ ਭਰ ਕੇ।
ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ,
ਮੇਲਣਾਂ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ।
ਮੇਲਣਾਂ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ,
ਮੇਲਣਾਂ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ।
ਖੁੰਡਾਂ ਉੱਤੇ ਬੈਠੇ ਜਾਣੇ ਖਾਣੇ ਨੂੰ ਵੰਗਾਰਿਆ।
ਖੁੰਡਾਂ ਉੱਤੇ ਬੈਠੇ ਜਾਣੇ ਖਾਣੇ ਨੂੰ ਵੰਗਾਰਿਆ।
ਲੋਕਾਂ ਦੀਆਂ ਨਜ਼ਰਾਂ ਤੋਂ ਬਚ
ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ।
ਨੀ ਆ ਲੈ ਲੈ, ਹੁਣ ਤਾਂ ਮੈਂ ਦੁੱਧ ਰੇੜਕ ਲੈਣਾ।
ਅੱਛਾ।
ਆ ਸ਼ੀਲੋ, ਦੁੱਧ ਰੇੜਕ ਲਾ ਜਾ।
ਹੁਣ ਮੈਂ ਭੁੱਲ ਗਿਆ, ਤੂੰ ਹੀ ਰੜਕ ਲਾ।
ਨਾ ਆ ਜਾ, ਚੇਤੇ ਕਰਾਨੀ, ਕੋਈ ਗੱਲ ਨੀ, ਫੇਰ ਕੀ ਹੋਇਆ?
ਨਹੀਂ ਆ ਜਾ, ਇਹ ਤਾਂ ਗੱਲਾਂ ਹੀ ਆ, ਤੈਨੂੰ ਕਿੱਥੇ ਭੁੱਲਿਆ ਹੋਣਾ ਉਹਨੇ।
ਹਾਂ, ਗੱਲਾਂ ਹੀ ਆ ਕੁੜੇ।
ਆ ਜਾ।
ਨੀ ਭੱਜੋ। ਨੀ ਸੱਚੀ ਭੱਜ ਗਈ ਉਹ।
ਨੀ ਮੇਰੀ ਸੁਣ ਲੈ ਗੱਲ।
ਨੀ ਹੋ।
ਨੀ ਅੱਜ ਤਾਂ ਮੈਂ ਕਿਤੇ ਦੁੱਧ ਰੇੜਕਦੀ ਫਿਰਦੀ ਆ।
ਨੀ ਅੱਛਾ।
ਨੀ ਮੇਰੇ ਤਾਂ ਇੱਕ ਦਿਨ ਆਪਣੇ ਸਿੰਘ ਨਾਲ ਲੜ ਪਈ।
ਨੀ ਕਿਹੜੀ ਗੱਲੋਂ?
ਮੈਂ ਕਿਹਾ ਮੈਨੂੰ ਵੀ ਕੋਈ ਬੱਕਰੀ ਲਿਆ ਦੇ।
ਨੀ ਉਹ ਕਾਹਤੇ?
ਮੈਂ ਕਿਹਾ ਮੇਰੀ ਦਰਾਣੀ ਵੀ, ਮੇਰੀ ਸੱਸ ਵੀ, ਮੇਰੀ ਜਠਾਣੀ ਵੀ ਸਾਰੀਆਂ ਦੁੱਧ ਰੇੜਕਦੀਆਂ।
ਨੀ ਅੱਛਾ।
ਨੀ ਸੱਸ ਦੁੱਧ ਰੇੜ ਕੇ, ਜਠਾਣੀ ਦੁੱਧ ਰੇੜ ਕੇ।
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 ਮੈਂ ਲੈਨੀ ਆਂ
ਰਿੜਕਾ ਵੇ, ਮੈਂ ਲੈਨੀ ਆਂ ਰਿੜਕਾ ਵੇ।
ਸਿੰਘਾ ਲਿਆ ਬੱਕਰੀ
ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ।
ਨੀ ਮੈਂ ਦੁੱਧ ਰੇੜਕ ਲਿਆ।
ਨੀ ਫੇਰ?
ਕੋਰੇ ਕੋਰੇ ਕੁੰਡੇ ਵਿੱਚ ਦਹੀਂ ਮੈਂ ਜਮਾਉਣੀ ਆ।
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 ਤੜਕੇ ਉੱਠ ਕੇ ਰਿੜਕਾਂਗੇ।
ਨੀ ਤੜਕੇ ਉੱਠ ਕੇ ਰਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ।
ਨੀ ਮੇਰੀ ਤਾਂ ਜਠਾਣੀ ਬਹੁਤ ਕਪੱਤੀ ਆ।
ਨੀ ਕੀ ਕਹਿੰਦੀ?
ਨੀ ਬਹੁਤ ਲੜਦੀ ਆ। ਕੀ ਕਹਿੰਦੇ? ਰੈਸਟ ਕਰ। ਅੱਛਾ, ਨਿਆਣਾ ਨੱਚਣਾ। ਠੀਕ ਆ ਜੀ, ਜ਼ਰੂਰ ਜ਼ਰੂਰ। ਲੈ ਮੇਰੀ ਭੈਣ, ਮੈਂ ਪਾਣੀ ਪੀ ਲਵਾਂ।
ਲਿਮਕਾ ਪਿਲਾ ਦੋ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ
ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਕਦੇ ਨਾ ਖਾਧੇ ਤੇਰੇ ਰਸ ਪੇੜੇ। ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਵਿੱਚ ਵੇਹੜੇ। ਤੂੰਬਾ ਵੱਜਦਾ ਜ਼ਾਲਮਾ। ਸੁਣ ਵੇ ਮੁੰਡਿਆ ਐਨਕ ਵਾਲਿਆ, ਮੈਂ ਅੰਬੇ ਇਟਲੀ ਵਾਲੇ ਨੂੰ ਕਹਿਣ ਲੱਗੀ ਆਂ। ਸੁਣ ਵੇ ਮੁੰਡਿਆ ਇਟਲੀ ਵਾਲਿਆ,
ਇਟਲੀ ਵਾਲਿਆ,
ਸੁਣ ਵੇ ਅੰਬਿਆ ਇਟਲੀ ਵਾਲਿਆ,
ਸੁਣ ਵੇ ਅੰਬਿਆ ਇਟਲੀ ਵਾਲਿਆ।
ਕਾਹਦੀ ਵੇਖਦੀ ਤੈਨੂੰ,
ਕਾਹਦੀ ਵੇਖਦੀ ਤੈਨੂੰ?
ਐਨਕ ਲਾ ਲੂੰਗੀ, ਜੇ ਅੱਖ ਮਾਰੀ ਮੈਨੂੰ ਵੀ ਐਨਕ ਲਾ ਲੂੰਗੀ,
ਐਨਕ ਲਾ ਲੂੰਗੀ। ਜੇ ਅੱਖ ਮਾਰੀ ਮੈਨੂੰ ਵੀ ਐਨਕ ਲਾ ਲੂੰਗੀ,
ਜੇ ਅੱਖ ਮਾਰੀ ਮੈਨੂੰ ਵੀ ਐਨਕ ਲਾ ਲੂੰਗੀ।
ਛੜਾ ਛੜਾ ਨਾ ਕਰਿਆ ਕਰਨੀ,
ਛੜਾ ਛੜਾ ਨਾ ਕਰਿਆ ਕਰਨੀ,
ਛੜਾ ਛੜਾ ਨਾ ਕਰਿਆ ਕਰਨੀ,
ਛੜਾ ਛੜਾ ਨਾ ਕਰਿਆ ਕਰਨੀ।
ਨੀ ਮੇਰੀ ਸੁਣ ਗੱਲ।
ਲੋਕੀ ਸਾਰੇ ਗਿੱਧਾ ਪਾਉਂਦੇ, ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ।
ਮੈਂ ਵੀ ਬੋਲੀ ਪਾਤੀ,
ਨੀ ਮੈਂ ਵੀ ਬੋਲੀ ਪਾਤੀ।
ਆ ਗੋਲ ਗੱਪਾ ਚਿੱਟੇ ਕੁੜਤੇ ਪਜਾਮੇ ਵਾਲੇ ਨੇ।
ਪ੍ਰਧਾਨ ਹੋਣਾ।
ਪ੍ਰਧਾਨ ਨੇ।
ਸਰਪੰਚ ਆ।
ਸਰਪੰਚ ਸਾਹਿਬ ਨੇ।
ਸਰਪੰਚ ਸਾਹਿਬ।
ਆਹੋ। ਲੋਕੀ ਸਾਰੇ ਗਿੱਧਾ ਪਾਉਂਦੇ,
ਲੋਕੀ ਸਾਰੇ ਗਿੱਧਾ ਪਾਉਂਦੇ।
ਮੈਂ ਵੀ ਬੋਲੀ ਪਾਤੀ,
ਨੀ ਮੈਂ ਵੀ ਬੋਲੀ ਪਾਤੀ।
ਸਾਡੇ ਸਰਪੰਚ ਨੇ, 500 ਦੀ ਵੇਲ ਕਰਾਤੀ ਸਾਡੇ ਸਰਪੰਚ ਨੇ, 500 ਦੀ ਵੇਲ ਕਰਾਤੀ
ਸਾਡੇ ਸਰਪੰਚ ਨੇ ਸਾਡੇ ਸਰਪੰਚ ਨੇ,
500 ਦੀ ਵੇਲ ਕਰਾਤੀ ਸਰਪੰਚ ਨੇ।
ਕੋਰੀ ਕੋਰੀ ਕੁੰਡੀ ਵਿੱਚ ਮਿਰਚਾਂ ਮੈਂ ਰਗੜਾਂ,
ਕੋਰੀ ਕੋਰੀ ਕੁੰਡੀ ਵਿੱਚ ਮਿਰਚਾਂ ਮੈਂ ਰਗੜਾਂ, ਹਾਂ, ਫੇਰ?
ਮਿਰਚਾਂ ਮੈਂ ਰਗੜ ਲਈਆਂ। ਫੇਰ ਪਤਾ ਕੀ ਹੋਇਆ?
ਕੀ ਗੱਲ ਹੋ ਗਈ?
ਵਾਢੀਆਂ ਆ ਗਈਆਂ, ਵਾਢੀਆਂ।
ਵਾਢੀਆਂ ਆ ਗਈਆਂ?
ਆਹ, ਵਾਢੀਆਂ ਆ ਗਈਆਂ।
ਅੱਛਾ, ਕਣਕ ਦੀਆਂ?
ਕਣਕ ਦੀਆਂ।
ਅੱਛਾ, ਫੇਰ?
ਪਿਛਲੇ ਜ਼ਮਾਨੇ 'ਚ ਤਾਂ ਬੇਬੇ ਬੈਠੇ ਹੋਣੇ, ਉਹਦੇ ਉਹਨੂੰ ਪੁੱਛ ਲੈ।
ਅੱਛਾ।
ਅੱਗੇ ਬੇਬੇ ਮੱਕੀ ਦੀ ਰੋਟੀ ਦੇ ਕੇ ਭੁੱਕ ਲੈਂਦੇ ਹੁੰਦੇ ਸੀ ਹਰੀਆਂ ਜਿਹੀਆਂ। ਆਹੋ। ਭੁੱਕ ਕੇ ਬਸ ਉਹੀ ਚਾਹ ਨਾਲ ਖਾ ਲੈਣ ਕਰ, ਸ਼ਾਹ ਵੇਲਾ ਹੋ, ਸ਼ਾਹ ਵੇਲਾ।
ਸ਼ਾਹ ਵੇਲਾ ਹੋ ਜਾਂਦਾ ਸੀ।
ਸ਼ਾਹ ਵੇਲਾ ਹੋ ਗਿਆ।
ਫੇਰ?
ਫੇਰ ਮੈਂ ਏਦਾਂ ਹੀ ਕੀਤੀ।
ਕੀ ਕੀਤੀ?
ਮੈਨੂੰ ਚੇਤਾ ਆ ਗਿਆ।
ਨੀ ਕਿਹੜਾ ਚੇਤਾ ਆ ਗਿਆ?
ਮੈਂ ਕਿਹਾ ਮੱਕੀ ਦੀ ਰੋਟੀ ਉੱਤੇ ਮਿਰਚਾਂ ਭੁੱਕਾਂਗੇ,
ਮੱਕੀ ਦੀ ਰੋਟੀ ਉੱਤੇ ਮਿਰਚਾਂ ਭੁੱਕਾਂਗੇ,
ਮੱਕੀ ਦੀ ਰੋਟੀ ਉੱਤੇ ਮਿਰਚਾਂ ਭੁੱਕਾਂਗੇ,
ਮੱਕੀ ਦੀ ਰੋਟੀ ਉੱਤੇ ਮਿਰਚਾਂ ਭੁੱਕਾਂਗੇ।
ਲੈ ਲਾ ਵੇ ਸਰਪੰਚ,
ਲੈ ਲਾ ਵੇ ਸਰਪੰਚ,
ਲੈ ਲਾ ਵੇ ਸਰਪੰਚੀ, ਆਪਾਂ ਲੋਕਾਂ ਨੂੰ ਲੁੱਟਾਂਗੇ।
ਲੈ ਲਾ ਵੇ ਸਰਪੰਚੀ, ਆਪਾਂ ਲੋਕਾਂ ਨੂੰ ਲੁੱਟਾਂਗੇ।
ਲੈ ਲਾ ਵੇ ਸਰਪੰਚੀ,
ਆਪਾਂ ਲੋਕਾਂ ਨੂੰ ਲੁੱਟਾਂਗੇ।
ਲੈ ਲਾ ਵੇ ਸਰਪੰਚੀ,
ਆਪਾਂ ਲੋਕਾਂ ਨੂੰ ਲੁੱਟਾਂਗੇ।
ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ,
ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ।
ਨੀ ਪ੍ਰਸੰਨੀਏ ਕੁੜੇ ਕਮਲਾ।
ਨੀ ਆ ਗਈ।
ਕੁੜੇ ਕਮਲਜੀਤ।
ਨੀ ਕਮਲਾ ਤਾਂ ਠੰਡਾ ਪੀ ਕੇ।
ਕੁੜੇ ਸ਼ੀਲਾ ਨੂੰ ਵੀ ਬੁਲਾ ਲੈ, ਸ਼ੀਲਾ ਨੂੰ।
ਸ਼ੀਲਾ?
ਕੁੜੇ ਸ਼ੀਲਾ।
ਸ਼ੀਲਾ ਨਹਾਉਣ ਗਈ ਆ।
ਕੱਲ੍ਹ ਦਾ ਕੋਈ ਮਿਰਚਾਂ ਕੁੱਟਣ ਵਾਲਾ ਉਹ ਮੂੰਗਲਾ ਜਿਹਾ ਲੈ ਕੇ ਗਈ, ਮੋੜ ਕੇ ਨਹੀਂ ਗਈ।
ਆ ਲੈ ਗਈ ਸੱਚੀ?
ਉਹ ਲੈ ਗਈ ਸੀ ਭੈਣ।
ਨੀ ਮੇਰੀ ਗੱਲ ਸੁਣ ਲਾ।
ਚੀਜ਼ਾਂ ਲੈ ਜਾਣੀ ਮੁੜ। ਅੱਗੇ ਮੇਰੀ ਅੰਬੀ ਲੈ ਗਈ, ਉਹ ਜਿਹਦੇ ਨਾਲ ਲਸਣ ਕੁੱਟੀ ਦਾ ਆ।
ਹੈਂ?
ਲਸਣ ਵਾਲੀ ਅੰਬੀ ਲੈ ਗਈ।
ਨੀ ਮੇਰੇ ਘਰ ਉਹ ਸਾਗ ਘੋਟਣ ਵਾਲੀ ਲੱਗੀ, ਨੀ ਚਲਾਈ ਦਾ ਸਾਗ ਬਣਾ, ਉਹ ਨਹੀਂ ਦੇ ਕੇ ਗਈ।
ਮੋੜ ਕੇ ਨਹੀਂ ਗਈ।
ਮੋੜ ਕੇ ਨਹੀਂ ਗਈ।
ਨੀ ਇੱਕ ਦਿਨ, ਹਾਂ, ਉਹ ਪੱਠੇ ਕੁਤਰਨ ਵਾਲੀ ਮਸ਼ੀਨ ਜਿਹੜੀ ਇੰਨੀ ਕੁ ਆਉਂਦੀ ਆ।
ਆਹੋ। ਨੀ ਕੰਜਰੀਏ, ਪੱਠੇ ਕੁਤਰਨੇ ਵਾਲੀ ਨਹੀਂ।
ਹਾਂ।
ਨਵਾਂ ਮਾਡਲ ਜ਼ਮਾਨਾ, ਸਾਗ ਕੁਤਰਨੇ ਵਾਲੀ।
ਸਾਗ ਕੁਤਰਨ ਵਾਲੀ?
ਆਹੋ, ਛੋਟੀ।
ਨੀ ਆਹੋ, ਇੱਕ ਦਿਨ ਉਹਦਾ ਉਹ ਡੂੰਡਰੂ ਜਿਹਾ ਵੀ ਤੋੜ ਕੇ, ਗੜਾਸਾ ਵੀ ਤੋੜ ਗਈ।
ਹਾਏ ਹਾਏ, ਡੂੰਡਰੂ ਤੋੜ ਗਈ।
ਮੈਨੂੰ ਦੇ ਗਈ।
ਦੇ ਗਈ ਫੇਰ?
ਫੇਰ ਭੈਣੇ ਆਈ।
ਆਈ, ਕੀ ਕਰ ਗਈ?
ਕਹਿੰਦੀ ਮੈਨੂੰ ਕੁੰਡਾ ਦੇ, ਕੁੰਡਾ।
ਕੁੰਡਾ?
ਨਾਲੇ ਕਹਿੰਦੀ ਮੂੰਗਲਾ ਜਿਹਾ ਜਿਹਨੇ ਮਿਰਚਾਂ ਕੁੱਟੇ ਦੀਆਂ।
ਅੱਛਾ, ਫੇਰ?
ਫੇਰ ਕੀ ਹੋਣਾ ਸੀ?
ਹਾਂ।
ਭੈਣੇ ਮੈਂ ਤਾਂ ਫੇਰ ਦੇ ਦਿੱਤਾ, ਮੋੜ ਕੇ ਨਾ ਗਈ।
ਮੋੜ ਕੇ ਨਾ ਗਈ।
ਉਧਰੋਂ ਢਹਿ ਜਾਣ ਮੇਰੇ ਜੇਠ ਬਹੁਤ ਸ਼ੌਕੀਨ ਸੀ।
ਜੇਠ ਤੇਰਾ ਕਾਹਦਾ ਸ਼ੌਕੀਨ ਸੀ?
ਸ਼ੌਕੀਨ ਸੀ ਚਟਣੀ ਦਾ।
ਅੱਛਾ, ਫੇਰ ਕੁੰਡਾ ਦੇ ਕੇ ਨੀ ਗਈ?
ਦੇ ਕੇ ਨਾ ਗਈ।
ਹਾਂ।
ਉਹ ਢਹਿ ਜਾਣ ਜਦੋਂ ਮੈਂ ਪਟੋਲਾ ਬਣ ਕੇ ਜਾਨੀ ਕੰਮ ਤੇ।
ਹਾਂ, ਫੇਰ?
ਜਦੇ ਕਿਤੇ ਹਾਰੇ ਟੋਪੀ ਵਾਲਾ ਦਿਲ ਮੈਨੂੰ ਅੱਖਾਂ ਮਾਰੀ ਜਾਂਦਾ ਹਾਰ ਬੈਠਾ।
ਨੀ ਪੁੱਠੇ ਸਿੱਧੇ ਇਸ਼ਾਰੇ ਵੀ ਕਰੀ ਜਾਂਦਾ।
ਹਟਦੇ ਨਹੀਂ ਹੈਗੇ, ਦੱਸ ਕੀ।
ਹਾਂ, ਮੈਂ ਕੀ ਕਰਾਂ, ਮੈਂ ਤਾਂ ਪਰੇਸ਼ਾਨ ਹੋਈ ਆਂ।
ਜਦੋਂ ਭੁਜੀਆ ਵੰਡਦਾ ਸੀ, ਭੁਜੀਆ ਵੰਡਦਾ ਸੀ।
ਇਹ ਚੰਗਾ ਜਿਹਾ ਕੰਜਰੀਏ। ਵੀ ਮੈਨੂੰ ਅੱਖਾਂ ਮਾਰਦਾ ਆ।
ਅੱਛਾ।
ਲਾ ਲਾ ਕੇ।
ਜਦੋਂ ਭੁਜੀਆ ਵੰਡਦਾ ਸੀ ਉਹ।
ਫੇਰ?
ਅਰੇ ਹੁਣ ਮੂੰਹ ਤੇ ਪਰਨਾ ਰੱਖ ਲਿਆ।
ਹਾਂ, ਮੈਂ ਮਰ ਗਈ।
ਸੰਗ ਨਾ।
ਨੀ ਸੰਗਦਾ।
ਮੈਂ ਵੀ ਤੇਰੇ ਵਰਗੀ ਆ।
ਫੇਰ?
ਆਹ ਸੰਗੀ ਆ। ਕੁੜੇ ਜਦੋਂ ਭੁਜੀਆ ਵੰਡਦਾ ਸੀ ਬਾਲਟੀ ਨਾਲ।
ਫੇਰ ਬਾਲਟੀ ਲੈ ਕੇ ਭੁਜੀਆ ਵੰਡਿਆ।
ਉਹਨੇ ਦੋ ਦਾਣੇ ਗੁਲਾਬੀ ਗੁਲਾਬੀ ਜਿਹੇ ਦਿੱਤੇ।
ਅੱਛਾ, ਬਦਾਣੇ ਦੇ।
ਕਹਿੰਦਾ ਮੂੰਹ ਹੀ ਮਿੱਠਾ ਕਰ ਲੈ।
ਅੱਛਾ, ਫੇਰ ਤੇ ਕਰ ਰਿਹਾ।
ਮਸਕਰੀਆਂ ਕਰਦਾ ਹਟਿਆ।
ਅੱਛਾ।
ਨੀ ਇੱਕ ਦਿਨ ਇਹ ਆ ਗਿਆ।
ਇਹ ਆ ਗਿਆ।
ਮੈਂ ਤਿਆਰ ਹੋ ਕੇ ਪਟੋਲਾ ਬਣ ਕੇ ਕੰਮ ਤੇ ਚੱਲੀ ਸੀ।
ਅੱਛਾ, ਫੇਰ?
ਫੇਰ ਕੀ?
ਕੀ ਕਹਿੰਦਾ?
ਕਹਿੰਦਾ, "ਭਾਬੀ, ਭਾਬੀ, ਕਿਆ ਬਣਾਇਆ?"
ਫੇਰ ਤੂੰ ਕੀ ਕਿਹਾ?
ਮੈਂ ਕਿਹਾ, "ਮੈਂ ਚਟਣੀ।"
ਚਟਣੀ?
ਆਹੋ।
ਤੂੰ ਬਣਾਈ ਸੀ ਚਟਣੀ?
ਨੀ ਆਹੋ, ਨੀ ਆ ਕੇ ਬਹਿ ਗਿਆ।
ਅੱਛਾ, ਫੇਰ?
ਤੇ ਹੁਣ ਕੁੜ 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 ਕਰਦੇ ਰਹਿੰਦੇ, ਜ਼ਬਾਨ ਤਾਂ ਅੰਦਰ ਨਹੀਂ ਵੜਦੀ।
ਨੀ ਇਹਨੇ ਕਾਂ ਖਾਧੇ ਹੋਣੇ ਆ।
ਆਹੋ।
ਫੇਰ?
ਫੇਰ ਪਤਾ ਕੀ ਹੋਇਆ?
ਕੀ ਹੋ ਗਿਆ?
ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ।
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 ਕੋਲੇ ਬਹਿ ਕੇ ਲੜਦਾ ਸੀ।
ਕੋਲੇ ਬਹਿ ਕੇ ਲੜਦਾ ਸੀ।
ਉਹਦਾ ਚਿੱਤ ਚਟਣੀ ਨੂੰ ਉਹਦਾ ਚਿੱਤ ਚਟਣੀ ਨੂੰ ਉਹਦਾ ਚਿੱਤ ਚਟਣੀ ਨੂੰ।
ਕਰਦਾ ਸੀ। ਕਰਦਾ ਸੀ। ਇਹ ਮਰ ਜਾ, ਮੇਰੀ ਗੱਲ ਸੁਣ ਲੈ।
ਚਟਣੀ ਸਵਾਦ ਸੀ।
ਆਹ ਦੇਖ ਲੈ, ਜੀਭ ਚੋਂ ਪਾਣੀ ਆਉਣ ਲੱਗ ਪਿਆ, ਮੂੰਹ ਤੇ ਪਰਨਾ ਰੱਖ ਲਿਆ।
ਨੀ ਦੇਖੀਂ ਕਿਤੇ ਪਰਨਾ ਨਾ ਭੇ ਲਵੇ।
ਆਹੋ।
ਨੀ ਚਟਣੀ ਸਵਾਦ ਲੱਗੀ?
ਚਟਣੀ ਸਵਾਦ ਲੱਗੀ।
ਢਹਿ ਜਾਣੇ ਰੋਜ਼ ਹੀ ਗਿੱਜ ਗਿਆ।
ਰੋਜ਼ ਹੀ ਗਿੱਜ ਗਿਆ ਫੇਰ?
ਮੈਂ ਤਾਂ ਕਮਲਾ ਨੂੰ ਉਲਾਂਭਾ ਦਿੱਤਾ।
ਫੇਰ ਕਮਲਾ ਨੂੰ ਉਲਾਂਭਾ ਦਿੱਤਾ।
ਮੈਂ ਕਿਹਾ ਢਹਿ ਜਾਣਾ ਜੇਠ ਜਿਹੜਾ ਰੋਜ਼ ਹੀ ਮੂੰਹ ਚੱਕ ਕੇ ਆ ਜਾਂਦਾ।
ਫੇਰ ਤੂੰ ਉਹਨੂੰ ਮਾਰਦੀ ਕੋਈ ਕੁੰਡਾ ਸੋਟਾ ਤੇ।
ਫੇਰ ਭੈਣੇ ਮੈਂ ਸ਼ੀਲਾ ਕੋਲ ਗਈ।
ਫੇਰ ਸ਼ੀਲੇ ਨੇ ਤੈਨੂੰ ਨਵੀਂ ਸਲਾਹ ਦਿੱਤੀ?
ਕੋਈ ਸਲਾਹ ਨਹੀਂ ਦਿੱਤੀ। ਕਹਿੰਦੀ ਫੇਰ ਕੀ ਹੋਇਆ, ਕਹਿੰਦੀ ਵਸਦੇ ਘਰਾਂ ਚ ਆਉਂਦੇ ਹੀ ਹੁੰਦੇ ਆ।
ਅੱਛਾ, ਯਾਨੀ ਕਿ
ਮੈਂ ਕਿਹਾ ਤੇਰਾ ਦੇਰ ਤਾਂ ਬਾਹਰ ਆ।
ਹਾਂ।
ਆ ਜੇਠ ਢਹਿ ਜਾਣਾ ਗੇੜੀਆਂ ਮਾਰਦਾ।
ਫੇਰ?
ਫੇਰ ਕੀ ਹੋਣਾ ਸੀ, ਇੱਕ ਦਿਨ ਮੈਨੂੰ ਸਕੀਮ ਆ ਗਈ।
ਤੈਨੂੰ ਕਿਹੜੀ ਕੰਜਰੀਏ ਸਕੀਮ ਆ ਗਈ?
ਨੀ ਮੈਂ ਚਟਣੀ ਰਗੜਾ, ਇਹ ਉੱਤੋਂ ਦੀ ਆ ਗਿਆ।
ਅੱਛਾ, ਯਾਨੀ ਕਿ ਤੇਰੇ ਗਰਮੀਆਂ ਦਾ ਮਾਸਾ ਪੁਦੀਨੇ ਦੀ ਚਟਨੀ ਰਗੜੇ ਉੱਪਰੋਂ ਆ ਗਿਆ।
ਨੀ ਮੈਂ ਪੂਤਨਾ ਪਿਆਜ਼ ਪਾਇਆ ਨੀ।
ਪੂਤਨਾ ਪਿਆਜ਼ ਪਾਇਆ ਨੀ।
ਵਿੱਚ ਮਿਰਚਾਂ ਪਾ ਲਈਆਂ।
ਨੀ ਮਿਰਚਾਂ ਪੋਸੀ ਤੋਂ ਤੋੜ ਲਈ ਨਹਿਰ ਤੋਂ।
ਉਹ ਤੋੜ ਲਈ, ਬਾਗ ਬੀਜਿਆ ਆ।
ਆਹੋ।
ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ।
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 ਜੇਠ ਦੀ ਅੱਖ ਵਿੱਚ ਪਾ ਦਿੰਨੀ ਆਂ।
ਜੇਠ ਦੀ ਅੱਖ ਵਿੱਚ ਪਾ ਦਿੰਨੀ ਆਂ।
ਕੁੰਡੇ ਕੱਢਣ ਦੀ ਰੜਕ
ਮਚਾ ਦਿੰਨੀ ਆਂ।
ਕੁੰਡੇ ਕੱਢਣ ਦੀ ਰੜਕ ਮੈਂ,
ਕੁੰਡੇ ਕੱਢਣ ਦੀ ਰੜਕ ਮਚਾ ਦਿੰਨੀ ਆਂ। ਸਾਡੇ ਮੁੰਡੇ ਪੱਗਾਂ ਬੰਨ੍ਹਦੇ, ਸਾਡੇ ਮੁੰਡੇ ਪੱਗਾਂ ਬੰਨ੍ਹਦੇ,
ਸਾਡੇ ਮੁੰਡੇ ਪੱਗਾਂ ਬੰਨ੍ਹਦੇ,
ਤੂੰ ਬੰਨ੍ਹਦਾ ਏ ਪਰਨਾ,
ਤੂੰ ਬੰਨ੍ਹਦਾ ਏ ਪਰਨਾ।
ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ,
ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ।
ਨੀ ਇੱਕ ਦਿਨ ਪਤਾ ਕੀ ਹੋਇਆ? ਇੱਕ ਦਿਨ ਪਤਾ ਕੀ ਹੋਇਆ?
ਨੀ ਕੀ ਹੋ ਗਿਆ?
ਨੀ ਇੱਧਰ ਨੂੰ ਆਇਓ, ਮੈਂ ਦੱਸਦੀ ਆਂ ਕੀ ਹੋਇਆ।
ਨੀ ਦੱਸ।
ਮੈਂ ਤਾਂ ਮੇਰੀ ਜਠਾਣੀ ਜਿਹੜੀ ਸ਼ੀਲਾ, ਸ਼ੀਲਾ।
ਨੀ ਆਹੋ।
ਨੀ ਅਸੀਂ ਤਾਂ ਕਦੇ ਨੇੜੇ, ਵਾਹਵਾ ਪਿਆਰ ਆ ਸਾਡੇ ਚ ਬਹੁਤ।
ਨੀ ਉਦਾਂ ਤਾਂ ਉਹ ਬਾਹਰ ਬਹੁਤ ਖਚਰੀ ਆ, ਤੇਰੇ ਨਾਲ ਕਿੱਦਾਂ ਪਿਆਰ?
ਨਾ ਮੇਰੇ ਨਾਲ ਤਾਂ ਬਥੇਰਾ ਪਿਆਰ ਆ।
ਨੀ ਅੱਛਾ।
ਬਹੁਤ ਜ਼ਿਆਦਾ ਹੀ ਪਿਆਰ ਆ।
ਨੀ ਅੱਛਾ।
ਅਸੀਂ ਤਾਂ ਭੈਣਾਂ ਵਾਂਗੂ ਮਿਲਦੇ, ਨਾਲੇ ਦਰਾਣੀ ਜਠਾਣੀ ਆ।
ਨੀ ਅੱਛਾ।
ਨੀ ਇੱਕ ਦਿਨ ਪਤਾ ਕੀ ਹੋਇਆ?
ਨੀ ਕੀ ਹੋਇਆ?
ਨੀ ਉਹਦੇ ਘਰ ਵਾਲਾ ਆ ਗਿਆ।
ਨੀ ਫੇਰ?
ਨੀ ਜਦ ਉਹਨੇ ਦੇਖਿਆ ਵੀ ਦੋਹਾਂ ਦੀ ਇੱਕ ਸਲਾਹ, ਇੱਕ ਗੱਲ ਆ।
ਨੀ ਆਹੋ।
ਨੀ ਢਹਿ ਜਾਣੇ ਨੇ ਲੁੱਤੀ ਲਾ ਲਈ।
ਨੀ ਕਿਹੜੀ?
ਨੀ ਲੁੱਤੀ ਲਾਤੀ।
ਨੀ ਕੀ ਕਹਿੰਦਾ?
ਮੈਨੂੰ ਕਹਿੰਦਾ ਤੇਰੀਆਂ ਚੁਗਲੀਆਂ ਕਰਦੀ ਸ਼ੀਲਾ।
ਨੀ ਅੱਛਾ।
ਨੀ ਮੈਂ ਵੀ ਖਿੱਝ ਗਈ। ਮੈਂ ਕਿਹਾ ਬਾਹਰ ਜਾ ਕੇ ਇਹੀ ਕੁਛ ਕਰਦੀ ਆ।
ਮੇਰੀ ਗੱਲ ਸੁਣ। ਨੀ ਮੇਰੀ ਗੱਲ ਸੁਣ।
ਹਾਂ।
ਨੀ ਹੁਣ ਉੱਥੇ ਬੈਠੀ ਵੀ ਇਹੀ ਕੁਛ ਕਰਦੀ ਏ।
ਹਾਂ।
ਨੀ ਆਹੋ, ਇਹੀ ਕੰਮ ਵਾ ਇਹਦਾ।
ਇਹੀ ਕੰਮ।
ਕੀ ਕਹਿੰਦਾ?
ਨੀ ਨਹੀਂ, ਏਦਾਂ ਨਹੀਂ ਹੋਈ। ਨੀ ਉਹ ਤਾਂ ਢਹਿ ਮੇਰਾ ਜੇਠ ਏਦਾਂ ਦਾ ਸੀ।
ਨੀ ਅੱਛਾ।
ਮੈਂ ਤੇ ਜਠਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਜਠਾਣੀ ਅਸਾਂ ਕਦੇ ਓ ਨਾ ਲੜੀਆਂ।
ਮੈਂ ਤੇ ਜਠਾਣੀ ਅਸਾਂ ਕਦੇ ਓ ਨਾ ਲੜੀਆਂ।
ਮੈਂ ਤੇ ਜਠਾਣੀ ਅਸਾਂ ਕਦੇ ਓ ਨਾ ਲੜੀਆਂ।
ਜੇਠ ਟੁੱਟ ਪੈਣੇ ਮੈਨੂੰ ਗਾਲ ਕੱਢਤੀ।
ਨੀ ਜੇਠ ਟੁੱਟ ਪੈਣੇ ਤੈਨੂੰ ਗਾਲ ਕੱਢਤੀ। ਮੈਂ ਵੀ ਬਾਲਟੀ ਦੇ ਨਾਲ
ਜਠਾਣੀ ਪੰਨਤੀ, ਮੈਂ ਵੀ ਬਾਲਟੀ ਦੇ ਨਾਲ ਜਠਾਣੀ ਪੰਨਤੀ, ਮੈਂ ਵੀ ਬਾਲਟੀ ਦੇ ਨਾਲ ਜਠਾਣੀ ਪੰਨਤੀ, ਮੈਂ ਵੀ ਬਾਲਟੀ ਦੇ ਨਾਲ ਜਠਾਣੀ ਪੰਨਤੀ।
ਨੀ ਮੇਰੀ ਸੁਣ ਗੱਲ। ਕਹਿੰਦੇ ਬਸ ਗਾਉਣਾ ਹੈ ਭੈਣ ਜੀ, ਬਸ ਤਾਂ ਤੁਹਾਡੀ ਵਾਰੀ ਆ ਗਈ। ਕੀ ਕਹਿੰਦੇ? ਅੱਛਾ ਕਹਿੰਦੇ।
ਸਰਪੰਚ ਸਾਹਿਬ ਕਹਿੰਦੇ ਕੋਈ ਗੱਲ ਨੀ, ਵੋਟਾਂ ਪੈ ਜਾਣੀਆਂ ਅਗਲੇ ਸਾਲ ਨੂੰ।
ਢਾਈਆਂ, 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 ਹੁਣ ਸਾਨੂੰ ਮਾਫ਼ ਕਰੋ।
ਢਾਈਆਂ, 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 ਹੁਣ ਸਾਨੂੰ ਮਾਫ਼ ਕਰੋ।
ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼ ਕਰੋ।
ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼ ਕਰੋ। ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ਼ ਕਰੋ।
ਤੇਰੀ ਜੀਵੇ ਬੱਚਿਆਂ ਦੀ ਜੋੜੀ।
ਤੇਰੀ ਜੀਵੇ ਬੱਚਿਆਂ ਦੀ ਜੋੜੀ।
ਓ ਤੇਰੀ ਜੀਵੇ ਬੱਚਿਆਂ ਦੀ ਜੋੜੀ।
ਤੇਰੀ ਜੀਵੇ ਬੱਚਿਆਂ ਦੀ ਜੋੜੀ।
ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਬੱਚਿਆਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਆ। ਤੀਆਂ ਵੇ ਲਵਾਉਣ।
ਪੂਰੇ, ਪੂਰੇ, ਪੂਰੇ ਭਾਗਾਂ ਵਾਲਿਆਂ ਦੇ।
ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਕਾਰਜ ਹੋ ਗਏ
ਪੂਰੇ ਭਾਗਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।